ਇੱਧਰ ਹੋ ਜਾ, ਆ ਵੀ ਦੇਖ।
ਜਨਾਬ, ਜੈ ਹਿੰਦ।
ਜੈ ਹਿੰਦ ਜੀ।
ਅੱਛਾ, ਇਹ ਇੱਥੇ ਤੁਸੀਂ ਪਵਾ ਰਹੇ ਹੋ, ਸੜਕ ਦੇ ਉੱਤੇ ਟੋਏ ਬੰਦ ਕਰਵਾ ਰਹੇ ਹੋ, ਹੁਣ ਇਹ ਰੌਲਾ ਜਿਹਾ ਪੈ ਗਿਆ, ਕੀ ਮਸਲਾ ਕੀ ਹੋਇਆ ਹੈ?
ਇਹ ਮਸਲਾ ਇਹ ਹੈ ਜੀ, ਇੱਥੇ ਦੋ ਕੁ ਦੁਕਾਨਦਾਰ ਨੇ।
ਕਿਹੜਾ, ਕੀ ਕੁਝ ਜਾਣਦੇ ਹੋ ਉਹਨਾਂ ਨੂੰ?
ਮੈਨੂੰ ਨਾਮ ਮੈਂ ਜਾਣਦਾ ਨਹੀਂਗਾ। ਚੰਗੇ ਭਲੇ ਸਾਬਤ ਸੂਰਤ ਸਿੱਖ ਨੇ।
ਜੀ।
ਉਹ ਆ ਕੇ ਮੈਨੂੰ ਕਹਿ ਰਹੇ ਨੇ ਵੀ ਇਹ ਟੋਏ ਨਾ ਭਰਵਾਓ, ਜੇ ਕਿਸੇ ਦਾ ਮਰਦਾ ਕੋਈ ਮਰ ਜਾਵੇ।
ਕਾਰਨ ਕੀ ਹੋਇਆ ਸੀ?
ਕਾਰਨ ਕੀ ਕਹਿੰਦੇ ਜੀ, ਜਿਹੜਾ ਖੋਰਾ ਪੈਂਦਾ ਜੀ, ਬਾਅਦ ਚ ਉੱਡਦਾ ਤੇ ਉੱਡ ਕੇ ਸਾਡੀਆਂ ਦੁਕਾਨਾਂ 'ਚ ਜਾਂਦਾ। ਇਹ ਅਸੀਂ ਤਾਂ ਟੋਏ ਭਰਵਾਉਂਦੇ ਫਿਰਦੇ ਆ, ਇਹ ਇੱਕ ਬਾਲਟੀ ਪਾਣੀ ਦੀ ਨਹੀਂ ਛਿੜਕ ਸਕਦੇ ਇਹਦੇ ਤੇ।
ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਆਪਣੇ ਬਾਰੇ ਦੱਸੋ, ਤੁਸੀਂ ਇੱਥੇ ਟ੍ਰੈਫਿਕ 'ਚ, ਮਤਲਬ ਆਪਣੇ ਇੰਟਰੋਡਕਸ਼ਨ ਦੇ ਦਿਓ ਮਾੜੀ ਜੀ।
ਮੈਂ ਟ੍ਰੈਫਿਕ ਇੰਚਾਰਜ ਸਮਰਾਲਾ ਜੀ।
ਜੀ।
ਹਾਂਜੀ। ਮੀਂਹ ਦੇ ਕਾਰਨ ਟੋਏ ਬਹੁਤ ਜ਼ਿਆਦਾ ਪੈ ਗਏ ਜੀ ਸੜਕ ਦੇ ਉੱਤੇ।
ਜੀ।
ਲੇਬਰ ਲਾ ਕੇ ਔਰ ਟੈਂਪੂ ਯੂਨੀਅਨ ਦੇ ਪ੍ਰਧਾਨ ਨੂੰ ਨਾਲ ਲਾ ਕੇ ਅਸੀਂ ਇਹ ਟੋਏ ਭਰਵਾਉਂਦੇ ਫਿਰਦੇ ਹਾਂ।
ਜੀ।
ਦੋ ਕੁ ਦੁਕਾਨਦਾਰਾਂ ਨੂੰ ਇੱਥੇ ਪ੍ਰੋਬਲਮ ਇਹ ਹੋਈ ਆ, ਉਹ ਕਹਿੰਦੇ ਜੀ ਇਹ ਉੜ ਕੇ ਖੋਰਾ ਅੰਦਰ ਜਾਂਦਾ। ਇਹਨਾਂ ਨੂੰ ਕਿਹਾ ਵੀ ਰਿਕੁਐਸਟ ਆ, ਇੱਕ ਬਾਲਟੀ ਤੁਸੀਂ ਪਾਣੀ ਦੀ ਪਾ ਦਿਆ ਕਰੋ, ਅਸੀਂ ਤਾਂ ਭਰਵਾਉਂਦੇ ਫਿਰਦੇ ਹਾਂ, ਮੈਂ ਆਪਦੇ ਘਰੇ ਤਾਂ ਪਾਉਂਦਾ ਨਹੀਂ ਫਿਰਦਾ।
ਜੀ।
ਤੇ ਉਹ ਆ ਕੇ ਮੈਨੂੰ ਸੁਝਾਅ ਦਿੰਦੇ ਨੇ, ਕਹਿੰਦੇ ਜੀ ਕਿਸੇ ਦਾ ਮਰਦਾ ਮਰ ਜਾਵੇ, ਤੁਹਾਨੂੰ ਕੀ ਲੋੜ ਪਈ ਆ ਟੋਏ ਭਰਵਾਉਣ ਦੀ?
ਜੀ।
ਹਾਂਜੀ।
ਉਹ ਨਾਂ ਕੁਝ ਦੱਸ ਸਕਦੇ ਕਿਹੜੇ ਕਿਹੜੇ ਦੁਕਾਨਦਾਰ ਨੇ?
ਇੱਥੇ ਕੋਈ ਦੁਕਾਨਦਾਰ ਆ।
ਚਾਵਲਾ ਕਨਫੈਕਸ਼ਨਰੀ।
ਹੋਰ?
ਨਾਲ ਇੱਕ ਬੂਟਾਂ ਦੀ ਦੁਕਾਨ ਆ।
ਕੀ ਤੁਸੀਂ ਇੱਥੇ ਸਾਰੇ ਲੋਕਲ ਹੋ? ਕੀ ਇਹ ਜਿਹੜੇ ਦੁਕਾਨਦਾਰ ਨੇ ਬਰਾਂਡੇ ਤੋਂ ਬਾਹਰ ਸਮਾਨ ਰੱਖਦੇ ਨੇ, ਬਰਾਂਡੇ ਸਮਾਨ ਲਾਉਂਦੇ ਨੇ?
ਇਹ ਤਾਂ ਵਰਤਦੇ ਹੀ ਨਹੀਂ ਇਹਨਾਂ ਦੀ।
ਕੀ ਇਹ ਅਲਾਉਡ ਆ ਵੀ ਸੜਕਾਂ ਤੇ ਸਮਾਨ ਰੱਖਣਾ ਜਾਂ ਮੂਹਰੇ ਆਪਣੀਆਂ ਗੱਡੀਆਂ ਸਕੂਟਰ ਖੜ੍ਹਾ ਲੈਣੇ?
ਪਤਾ ਹੋਣਾ ਚਾਹੀਦਾ ਹੈ ਵੀ ਅਲਾਉਡ ਹੈ ਜਾਂ ਨਹੀਂ। ਇਹ ਪੜ੍ਹੇ ਲਿਖੇ ਨੇ, ਕਿਹੜਾ ਅਨਪੜ੍ਹ ਨੇ।
ਹੁਣ ਤੁਸੀਂ ਇਹ ਕਰ ਰਹੇ ਹੋ, ਕੰਮ ਕਰ ਰਹੇ ਹੋ ਇਹ, ਹਨਾ, ਨਾਲ ਇਹਨਾਂ ਦੇ ਟ੍ਰੈਫਿਕ ਵਾਲਿਆਂ ਦੇ, ਕੀ ਤੁਸੀਂ ਇਹਨੂੰ ਚੰਗਾ ਸਮਝਦੇ ਹੋ ਕਿ ਮਾੜਾ ਸਮਝ ਰਹੇ ਹੋ?
ਇਹ ਚੰਗਾ ਹੀ ਕੰਮ ਕਰ ਰਹੇ ਆ ਜੀ, ਕਦੇ ਕੋਈ ਮੋਟਰਸਾਈਕਲ ਵਾਲਾ ਡਿੱਗ ਜਾਂਦਾ ਹੈ।
ਇਹਨਾਂ ਦੇ ਤਰਨਜੀਤ ਗੱਡੀ ਵੀ ਨਾ ਖੜਨ ਦੇ ਕੋਈ ਮੂਹਰੇ, ਇਹਨਾਂ ਦੀ ਗੱਡੀ ਵੀ ਨਾ
ਤੁਸੀਂ ਆਪੇ ਦੇਖ ਲਓ ਵੀ ਇਹ ਚੰਗਾ ਕੰਮ ਆ ਜਾਂ ਮਾੜਾ ਕੰਮ ਆ ਜੇ ਅਸੀਂ ਟੋਏ ਭਰ ਰਹੇ ਹਾਂ।
ਚਲੋ, ਆਪਾਂ ਨੇ ਦੇਖਿਆ ਵੀ ਕੁਝ ਟ੍ਰੈਫਿਕ ਜਿਹੜੇ ਇੰਚਾਰਜ ਸਮਰਾਲਾ ਕੁਝ ਆਪਣੇ ਲੋਕਲ ਬਾਡੀਜ਼ ਦੇ ਨਾਲ ਰਲ ਕੇ ਜਿਹੜਾ ਟੋਏ ਸੜਕ ਤੇ ਪਏ ਉਹਨਾਂ ਨੂੰ ਕਵਰ ਕਰ ਰਹੇ ਨੇ ਤਾਂ ਜੋ ਕਿਸੇ ਦੇ ਸੱਟ ਫੇਟ ਨਾ ਲੱਗੇ।
ਸਰ, ਇੱਕ ਉਹਨਾਂ ਦੀ ਉਹ ਦੁਕਾਨਾਂ ਤੇ ਦੇਖਿਓ ਜੀ, ਉੱਥੇ ਬੱਸਾਂ ਖੜਦੀਆਂ ਨੇ, ਸਾਰਾ ਕਵਰ ਕਰੀ ਬੈਠੇ।
ਪਰ ਇੱਥੇ ਮੁੱਦਾ ਇੱਥੇ ਵੀ ਇੱਕ ਕੁਝ ਚੰਗਾ ਕੰਮ ਕਰ ਰਹੇ ਨੇ ਤੇ ਕੁਝ ਦੁਕਾਨਦਾਰਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਬਾਕੀ ਆਪਾਂ ਦੁਕਾਨਦਾਰਾਂ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਆ, ਦੇਖਦੇ ਹਾਂ ਵੀ ਉਹਨਾਂ ਨੇ ਕੀ ਕੀਤਾ ਹੋਇਆ ਇਹ। ਇਹਨਾਂ ਨੇ ਚਾਵਲਾ ਦੱਸਿਆ ਇਹ ਦੁਕਾਨਾਂ ਨੇ ਜੀ, ਇਹ ਦੁਕਾਨਾਂ ਦੇ ਬਾਹਰ ਤੱਕ ਜਿਹੜਾ ਸਮਾਨ ਲਾਇਆ ਹੋਇਆ ਇਹਨਾਂ ਲੋਕਾਂ ਨੇ।
ਇਹ ਦੁਕਾਨਦਾਰ ਨੇ, ਇਹ ਵੀ ਇੱਥੇ ਦੁਕਾਨਦਾਰ ਨੇ, ਇਹਨਾਂ ਨੂੰ ਪੁੱਛੋ ਕਿੰਨੀ ਦਿੱਕਤ ਆ ਰਹੀ ਆ ਇਹਨਾਂ ਦੀ ਦੁਕਾਨ ਆ ਉੱਥੇ।
ਤੁਸੀਂ ਬਾਈ ਜੀ ਦੁਕਾਨਦਾਰ ਹੋ ਤੁਸੀਂ ਤੇ
ਆ ਦੱਸੋ ਜੀ।
ਹਾਂਜੀ,
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਜੂਸ ਦੀ ਦੁਕਾਨ ਹੈ।
ਜੂਸ ਦੀ। ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਇੱਥੇ, ਕਿਵੇਂ ਆ?
ਦਿੱਕਤ ਜੀ, ਇਹ ਸਾਰੀ ਦੁਕਾਨਾਂ ਵਾਲੇ ਬਾਹਰ ਬੇਹੱਦ ਬਾਹਰ ਵਧੇ ਹੋਏ ਨੇ, ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ। ਇਹਨਾਂ ਦੀਆਂ ਦੁਕਾਨਾਂ ਸਾਰੀਆਂ ਬਰਾਂਡਿਆਂ ਦੇ ਅੰਦਰ ਕਰਾਈਆਂ ਜਾਣ।
ਜਿੱਥੇ ਤੱਕ ਦੁਕਾਨ ਦੀ ਹੱਦ।
ਤੁਸੀਂ ਇਹ ਕਿਤੇ ਕੰਪਲੇਂਟ ਵੀ ਕੀਤੀ ਆ ਇਹਨਾਂ ਨੂੰ, ਆਪਣਾ ਕਮੇਟੀ ਵਗੈਰਾ ਵਾਲਿਆਂ ਨੂੰ, ਐਸਡੀਐਮ ਮਾਨਯੋਗ ਸਮਰਾਲਾ ਨੂੰ?
ਨਹੀਂ ਜੀ, ਕੋਈ ਨਹੀਂ ਸੁਣਦਾ, ਉਹਨਾਂ ਨੂੰ ਮੂੰਹ ਜ਼ਬਾਨੀ ਕਹਿੰਦੇ ਜੀ, ਕੋਈ ਨਹੀਂ ਸੁਣਦਾ ਹੈਗਾ ਜੀ।
ਬਹੁਤ ਚਾਰ ਪੰਜ ਵਾਰ ਤਾਂ ਉਰੇ ਬੱਸਾਂ ਵਾਲੇ ਰੋਜ਼ ਲੜ ਕੇ ਜਾਂਦੇ ਨੇ ਵੀ ਇਹਨਾਂ ਦੀ ਦੁਕਾਨ ਹੱਦ ਤੋਂ ਅੰਦਰ ਕਰਾਓ, ਅਸੀਂ ਬੱਸਾਂ
ਉਹ ਦੇਖੋ ਕਿੱਥੇ
ਆਪਣਾ
ਚਲਾਉਂਦੇ ਆ।
ਦੁਕਾਨਾਂ ਉਹਨਾਂ ਦੀਆਂ।
ਨਾਮ ਦੱਸੋ ਆਪਣਾ ਮਾੜਾ ਜਿਹਾ।
ਮੇਰਾ ਨਾਮ ਜਸਪ੍ਰੀਤ ਸਿੰਘ ਆ ਜੀ, ਮੈਂ ਉਰੇ ਪਟਿਆਲਾ ਬੱਸ ਤੇ ਕਨੈਕਟਰੀ ਕਰਦਾ।
ਅੱਛਾ,
ਇਹਨਾਂ ਦੀਆਂ ਦੁਕਾਨਾਂ ਹੁਣ ਅਸੀਂ ਬੱਸ ਇੱਥੇ ਆ ਕੇ ਖੜਦੀ ਆ, ਬੱਸਾਂ ਨੂੰ ਇੰਨੀ ਕੁ ਸਪੇਸ ਮਿਲੀ ਹੋਈ ਆ ਖੜਨ ਨੂੰ, ਇਹ ਵਾਈਟ ਪੱਟੀ ਦੇ ਵੀ ਬਾਹਰ ਬੈਠੇ ਨੇ। ਹਾਲਾਂਕਿ ਅਸੀਂ ਇਹਨਾਂ ਨੂੰ ਕਿਹਾ ਵੀ ਆਪਣਾ ਸਮਾਨ ਉਨਾ ਅੰਦਰ ਕਰੋ ਵੀ ਬੱਸ ਦੇ ਦੋ ਟਾਇਰ ਚਿੱਟੀ ਪੱਟੀ ਦੇ ਅੰਦਰ ਆ ਜਾਇਆ ਕਰਨ, ਵੀ ਇੱਧਰ ਤੋਂ ਲੰਘਣ ਵਾਲੀ ਸਰਵਿਸ ਨੂੰ ਕੋਈ ਔਖ ਨਾ ਆਵੇ, ਪਰ ਇਹ ਸਮਝਦੇ ਨਹੀਂ। ਹੁਣ ਉਹਨਾਂ ਦੀ ਦੁਕਾਨ ਦੇਖੋ, ਸਾਰੇ ਚਿੱਟੀ ਪੱਟੀ ਦੇ ਉੱਪਰ ਸਾਰਾ ਸਮਾਨ ਟੋਟਲੀ ਸਾਰਾ ਬਾਹਰ ਪਿਆ, ਜਿੰਨੀ ਗੱਡੀ ਦੀ ਪਾਰਕਿੰਗ ਹੋਣੀ ਆ ਉਹ ਸਾਰੀ ਉੱਪਰ ਹੋਣੀ ਆ ਰੋਡ ਤੇ। ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। 3 ਤੋਂ 4 ਵਾਰ ਕੰਪਲੇਂਟ ਅਸੀਂ ਕਰ ਚੁੱਕੇ ਆ ਕਮੇਟੀ ਵਾਲੇ।
ਤੁਸੀਂ ਕੰਪਲੇਂਟ ਕਿਹਦੇ ਕੋਲ ਕੀਤੀ ਆ?
ਹਾਂਜੀ, ਆ ਜਿਹੜੇ ਪਰਚੀ ਕੱਟਦੇ ਨੇ ਜੀ, ਇਹ ਪਰਚੀ ਵਾਲੇ ਮੁੰਡੇ ਨੂੰ ਅੱਜ ਸਵੇਰੇ ਵੀ ਕਿਹਾ ਸੀ, ਉਹ ਕਹਿੰਦਾ ਅਸੀਂ ਤਾਂ ਪਰਚੀ ਲੈਣੀ ਆ, ਕਹਿੰਦਾ ਗੱਡੀ ਨਹੀਂ ਖੜਦੀ, ਆਪਣੀ ਗੱਡੀ ਦਾ ਅੱਡਾ ਛੱਡ ਦੋ। ਉਹ ਮੁੰਡੇ ਦੀ ਬੋਲੀ ਇਹ ਆ, ਕਹਿੰਦਾ ਸਾਨੂੰ ਤਾਂ ਪਰਚੀ ਤੱਕ ਮਤਲਬ ਆ, ਨਹੀਂ ਪਰਚੀ ਲੈਣੀ ਤੁਸੀਂ ਅੱਡਾ ਛੱਡ ਕੇ ਚਲੇ ਜਾਓ, ਅਸੀਂ ਨਹੀਂ ਕਹਿਣਾ।
ਸੋ ਇੱਕ ਮੁੱਦੇ ਚੋਂ ਕਈ ਮੁੱਦੇ ਸਾਹਮਣੇ ਆਏ ਨੇ। ਬਾਕੀ ਆਪਾਂ ਮਾਨਯੋਗ ਐਸਡੀਐਮ ਸਮਰਾਲਾ ਤੇ ਈਓ ਸਮਰਾਲਾ ਨਾਲ ਵੀ ਗੱਲ ਕਰਾਂਗੇ।
ਕਹਿੰਦੇ ਅੱਡਾ ਛੱਡ ਦਿਓ।
ਸੋ ਧੰਨਵਾਦ ਦੋਸਤੋ, ਆਪਣੀ ਟਿੱਪਣੀ ਜ਼ਰੂਰ ਦੇ ਰਹੇ ਉਹਦੇ ਤੇ।